ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਚੱਲੇ ਅੱਜ ਗਰੋਸਰੀ ਲੈਣ ਕੁਛ। ਵੈਸੇ ਮੇਰਾ ਟਿਫਨ ਲੱਗਿਆ ਹੋਇਆ ਤੇ ਅੱਜ ਤੁਹਾਨੂੰ ਦੱਸਾਂਗੇ 2024 ਚ ਗਰੋਸਰੀ ਦੇ ਕੀ ਕੀ ਰੇਟ ਹੋ ਗਏ। ਆਪਾਂ ਚੱਲਦੇ ਹਾਂ ਵਾਲਮਾਰਟ, ਉੱਥੋਂ ਲੈ ਕੇ ਆਵਾਂਗੇ, ਕਿਉਂਕਿ ਉੱਥੇ ਮੈਂ ਕੁਛ ਹੋਰ ਵੀ ਇਲੈਕਟ੍ਰੋਨਿਕਸ ਆਈਟਮ ਵੀ ਲੈ ਕੇ ਆਉਣੇ ਨੇ। ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਗਰੋਸਰੀ ਦਾ ਅੱਜ ਦਾ ਰੇਟ ਕੀ ਆ 2024 ਦੇ ਵਿੱਚ ਕੈਨੇਡਾ ਦੇ ਵਿੱਚ, ਕਿੰਨੀ ਸਸਤੀ ਹੈ, ਕਿੰਨੀ ਮਹਿੰਗੀ ਹੈ। ਠੀਕ ਹੈ, ਚਲੋ ਫਿਰ ਮਿਲਦੇ ਹਾਂ। ਇੱਥੋਂ ਲਵਾਂਗੇ ਆਪਾਂ, ਸਿਰਫ ਇੱਥੋਂ 600 ਮੀਟਰ 'ਤੇ ਬੱਸ ਸਟਾਪ ਹੈ। ਆਪਣੀ ਬੱਸ ਸਿਰਫ 8 ਕੁ ਮਿੰਟਾਂ ਤੱਕ ਆ ਜਾਏਗੀ। ਆਪਾਂ ਪੀਗੋ ਕਾਰਡ ਬਣਾਇਆ, ਉਹ ਵੀ ਤੁਹਾਨੂੰ ਦੱਸਾਂਗੇ ਪੀਗੋ ਕਾਰਡ ਬਣਦਾ। ਬਾਕੀ ਪ੍ਰੈਸਟੋ ਕਾਰਡ ਤਾਂ ਆਪਣਾ ਟੋਰਾਂਟੋ ਅਤੇ ਅਲਬਰਟਾ ਦੇ ਵਿੱਚ ਬਣਦਾ। ਲਓ ਜੀ, ਆਪਾਂ ਬੱਸ ਸਟਾਪ ਪਹੁੰਚ ਗਏ। ਇੱਥੇ ਬੱਸ ਆਊਗੀ 2-4 ਮਿੰਟਾਂ ਤੱਕ, ਫਿਰ ਚੱਲਦੇ ਹਾਂ ਵਾਲਮਾਰਟ। ਇੱਥੋਂ ਹੈਗਾ 4 ਕਿਲੋਮੀਟਰ। ਲਓ ਜੀ, ਆਪਾਂ ਪਹੁੰਚ ਗਏ ਵਾਲਮਾਰਟ ਦੇ ਵਿੱਚ ਤੇ ਦੱਸਾਂਗੇ ਉਰੇ ਕੀ ਸਿਸਟਮ ਹੈ, ਕੀ ਕੀ ਰੇਟ ਚੱਲ ਰਿਹਾ ਗਰੋਸਰੀ ਦਾ। ਠੀਕ ਹੈ, ਉਹ ਉੱਥੇ ਚੱਲਦੇ ਹਾਂ ਜਿੱਥੇ ਫਰੈਸ਼ ਪ੍ਰੋਡਿਊਸ ਲਿਖਿਆ, ਉੱਥੇ ਸਾਨੂੰ ਸਾਰੀ ਗਰੋਸਰੀ ਮਿਲੂਗੀ। ਲਓ ਜੀ, ਦੇਖ ਸਕਦੇ ਹੋ ਤੁਸੀਂ, ਵਾਟਰਮੇਲਨ ਦੇਖ ਸਕਦੇ ਹੋ। ਜਿਹੜਾ ਇੱਕ ਵਾਟਰਮੇਲਨ ਹੈ $5.97 ਦਾ। ਤੇ ਆਹ ਦੇਖ ਸਕਦੇ ਹੋ ਤੁਸੀਂ ਐਪਲ $2.97 ਦਾ ਪਾਊਂਡ, ਮਤਲਬ ਕਿ ਅੱਧਾ ਕਿੱਲੋ। ਆ ਸਾਰੇ ਰੇਟ ਤੁਹਾਨੂੰ ਦਿਖਾ ਦਿੰਦੇ ਆ ਵੀਰੇ। ਲਓ ਜੀ, ਟਮਾਟਰ ਦਾ ਰੇਟ ਦੇਖ ਲਓ, $2.47 LB, LB ਮਤਲਬ ਅੱਧਾ ਕਿੱਲੋ, 453 ਗ੍ਰਾਮ। ਠੀਕ ਹੈ, ਇਹ ਛੋਟੇ ਟਮਾਟੋ ਗ੍ਰਿਪ ਜਿਹੇ ਨੇ। ਆਹ ਦੇਖ ਲਓ ਚੁਕੰਬਰ, ਛੋਟੇ ਛੋਟੇ ਚੁਕੰਬਰ ਨੇ, ਮਿੰਨੀ ਚੁਕੰਬਰ ਕਹਿੰਦੇ ਨੇ ਇਹਨੂੰ, $3.97, 454 ਗ੍ਰਾਮ। ਆ ਵੱਡੀਆਂ ਆਪਣੇ ਚੁਕੰਬਰ ਆ ਗਏ, ਇਹਦਾ ਰੇਟ ਚੱਲ ਰਿਹਾ ਅੱਜ $1.97 ਇੱਕ ਦਾ। ਜੇ ਇੱਕ ਚੁਕੰਬਰ ਲਓਗੇ ਤਾਂ $1.97 ਪੈਸੇ ਪਊਗਾ।
ਲਓ ਜੀ, ਐਪਲ ਦਾ ਰੇਟ ਦੇਖ ਲਓ, ਬਲਕ ਗਾਲਾ $2.97। ਆਪਣੇ ਗ੍ਰੀਨ ਗੋਲਡਨ ਆ ਗਏ, ਜਿਹਨੂੰ ਆਪਣੇ ਪੰਜਾਬੀ 'ਚ ਗੋਲਡਨ ਐਪਲ ਕਹਿੰਦੇ ਨੇ, $2.97 ਅੱਧਾ ਕਿਲੋ। LB ਮਨੇ ਅੱਧਾ ਕਿਲੋ, 453 ਗ੍ਰਾਮ, LB pound ਹੋ ਗਿਆ। ਇਹ ਅਲੱਗ-ਅਲੱਗ ਕੈਟਾਗਰੀ ਨੇ ਐਪਲ ਦੇ ਵਿੱਚ, ਜਿਵੇਂ bulk Pinky Lady, bulk Honey Crisp, bulk Fuji। ਆਹ ਦੇਖ ਲਓ ਨਾ ਨਾਸਪਤੀ, ਪੀਅਰ ਬਾਰਟਲੈਟ ਬਲਕ ਨਾਸਪਤੀ ਦਾ ਰੇਟ ਦੇਖ ਲਓ, $2.97। ਇਹ ਸਾਰਾ ਪਾਉਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅੱਧਾ ਕਿਲੋ। ਲਓ ਜੀ, ਆਹ ਆ ਗਿਆ ਤੁਹਾਡਾ ਗ੍ਰੇਪ ਫਰੂਟ ਔਰੇਂਜ $2.47 ਦਾ, ਤੁਸੀਂ ਦੇਖ ਸਕਦੇ ਹੋ। ਐਵਾਕੋਡਸ ਆ ਗਏ $5.97 ਦਾ। ਇਹ ਗਰੋਸਰੀ ਹੈ ਕੈਨੇਡਾ ਦੀ। ਆ ਮੈਂਗੋ ਦੇਖ ਲਓ, ਮੈਨੂੰ ਤਾਂ ਗਲੇ ਸੜੇ ਜਿਹੇ ਮੈਂਗੋ ਲੱਗ ਰਹੇ ਨੇ, ਪਰ ਆਹ ਕੁਆਲਿਟੀ ਹੈਗੀ ਇਹਨਾਂ 'ਚ। $1.47 ਦਾ ਇੱਕ ਮੈਂਗੋ। ਆਹ ਆਪਣਾ ਨਿੰਬੂ ਲੈ ਸਕਦੇ ਹੋ। ਆਹ ਲੇਮਨ ਬਲਕ ਦੇ ਵਿੱਚ ਯੈਲੋ ਵਾਲੇ ਲੇਮਨ, ਜਿਹੜੇ ਆਪਣੇ ਘਰਾਂ 'ਚ ਵੱਡੇ ਲੱਗੇ ਹੁੰਦੇ ਨੇ, ਇਹ 87 ਸੈਂਟ ਦਾ ਇੱਕ ਲੈਮਨ ਹੈ। ਔਰੇਂਜ ਆ ਗਿਆ ਆਪਣਾ, ਔਰੇਂਜ ਸੀਡਲੈਸ $2.47 ਦਾ, ਠੀਕ ਹੈ। ਲਓ ਜੀ, ਅੱਗੇ ਆ ਗਏ ਆਪਣੇ ਬਨਾਨਾ, ਜਿਹੜੇ ਆਪਾਂ ਲੈਣ ਆਏ ਆ, 78 ਸੈਂਟ ਦੇ ਪੈ ਰਹੇ ਨੇ ਇਹ, ਯਾਨੀ ਕਿ ਅੱਧਾ ਕਿਲੋ। ਇਹ ਆਪਾਂ ਲੈ ਚੱਲਾਂਗੇ ਅੱਜ, ਬਾਅਦ ਚ ਲਵਾਂਗੇ ਆਪਾਂ ਬਨਾਨਾ। ਚਲੋ ਅੱਗੇ ਚੱਲਦੇ ਹਾਂ। ਇੱਧਰ ਗ੍ਰੀਨ ਵੈਜੀਟੇਬਲ ਲੱਗੀ ਹੋਈ ਨੇ, ਤੁਹਾਨੂੰ ਦਿਖਾ ਦੇਣੇ ਕੀ ਕੀ ਰੇਟ ਆ। ਆਹ ਲਓ ਜੀ ਗ੍ਰੀਨ ਵੈਜੀਟੇਬਲਸ। ਆਹ ਧਨੀਆ ਦੇਖ ਲਓ, ਧਨੀਆ ਦਾ ਡਾਲਰ ਲੱਗਿਆ $2.17 ਦਾ, ਠੀਕ ਹੈ। ਆਹ ਧਨੀਆ ਦੇਖ ਲਓ ਹਰਬਸ, $1.27 ਦਾ ਧਨੀਆ। ਆਹ ਲਓ ਜੀ ਲੈਟਿਸ ਰੋਮਾਨੀ $2.97 ਦੀ। ਤੇ ਲੀਫ ਗ੍ਰੀਨ, ਠੀਕ ਹੈ, $2.47। ਆਹ ਗ੍ਰੀਨ ਅਨੀਅਨ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਆਹ ਬਰੋਕਲੀ ਸਟਾਕਸ ਆ, ਬਰੋਕਲੀ ਉਰੇ $3.47 ਦੀ ਹੈ ਸੈਂਟ ਦੀ। ਆਹ ਸੈਲਰੀ ਸਟਾਕਸ ਦੇਖ ਸਕਦੇ ਹੋ ਵੀਰੇ ਤੁਸੀਂ ਕੀ ਕੀ ਰੇਟ ਨੇ, ਠੀਕ ਹੈ। ਆਹ ਪੁਦੀਨਾ, ਪੁਦੀਨੇ ਦਾ ਰੇਟ ਹੈਗਾ $1.97।
ਆਪਣੇ ਦੇਖ ਲਓ, ਸ਼ਿਮਲਾ ਮਿਰਚ ਦੇਖ ਲਓ, $5.27 ਦੀ ਅੱਧਾ ਕਿੱਲੋ। ਆਹ ਔਰੇਂਜ ਸ਼ਿਮਲਾ ਮਿਰਚ ਆ ਗਈ, $5, ਇਹ ਹੈਗੀ $3.97 ਦੀ, ਦੇਖ ਸਕਦੇ ਹੋ ਤੁਸੀਂ। ਇਹ ਜੈਲੋ ਆ ਗਈ, ਇਹ ਵੀ $3.97 ਦੀ। ਆਹ ਆਪਣੀ ਗ੍ਰੀਨ ਆ ਗਈ ਜਿਹੜੀ ਇੰਡੀਆ 'ਚ ਹੁੰਦੀ ਹੈ, $3.97 ਦੀ। ਆਹ ਲਓ ਪੱਤ ਗੋਭੀ, ਕੈਬੇਜ ਗ੍ਰੀਨ, 97 ਸੈਂਟ ਦੀ ਅੱਧਾ ਕਿੱਲੋ, ਇਹ ਸਸਤੀ ਹੈ। ਇਹ ਰੇਟ ਆ ਬਾਈ ਕੈਨੇਡਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆਹ ਕੈਰਟ ਦੇਖ ਲਓ, $1.47 ਦਾ ਅੱਧਾ ਕਿੱਲੋ। ਰੈਡਿਸ਼ ਸਲਗਮ ਹੋ ਗਿਆ। ਆਹ ਗੋਭੀ ਦਾ ਰੇਟ ਦੇਖ ਲਓ, ਕੌਲੀਫਲਾਵਰ ਦਾ ਆਪਣਾ $4.97। ਇਹ ਸਾਰਾ ਤੁਸੀਂ ਦੇਖ ਸਕਦੇ ਹੋ। ਲੈ ਮਸ਼ਰੂਮ ਦਾ ਰੇਟ ਵੀ ਦੇਖ ਲਓ ਤੁਸੀਂ, $3.47 ਮਸ਼ਰੂਮ ਹੋ ਗਿਆ। ਇਹ ਹੈਗੇ ਨੇ ਸਾਰੇ ਵੈਜੀਟੇਬਲਸ ਜਿੰਨਾ ਤੁਸੀਂ ਦੇਖ ਸਕਦੇ ਹੋ। ਆਹ ਸਟ੍ਰਾਬੇਰੀ ਆ ਗਈ $5.97, ਠੀਕ ਹੈ। ਬੇਰ ਜੇ ਆ ਗਏ, ਠੀਕ ਹੈ। ਕੁਛ ਵੀ ਲੈ ਲਓ ਯਾਰ, ਕੁਆਲਿਟੀ ਹੈਗੀ ਹੈ ਇੱਥੇ, ਇਹੋ ਜਿਹੀ ਗੱਲ ਨਹੀਂ, ਕੁਆਲਿਟੀ ਤੁਹਾਨੂੰ ਜ਼ਰੂਰ ਮਿਲੂਗੀ, ਹਰ ਚੀਜ਼ 'ਚ ਕੁਆਲਿਟੀ ਮਿਲੂਗੀ। ਆਹ ਅਨੀਅਨਸ ਦੇਖ ਲਓ ਰੈੱਡ ਵਾਲੇ $5.97, ਯੈਲੋ ਵਾਲੇ $3.97, ਠੀਕ ਹੈ। ਮਤਲਬ ਜੇ ਤੁਸੀਂ 1 ਕਿੱਲੋ 36 ਗ੍ਰਾਮ ਲਓਗੇ ਤਾਂ ਤੁਹਾਨੂੰ $5 ਦੇ ਪੈਣਗੇ ਇਹ। ਸਭ ਕੁਛ ਸਸਤਾ, ਇੰਨਾ ਮਹਿੰਗਾ ਵੀ ਨਹੀਂ ਹੈਗਾ ਦੇਖਿਆ ਜਾਏ, ਪਰ ਪਹਿਲਾਂ ਨਾਲੋਂ ਬਹੁਤ ਮਹਿੰਗਾਈ ਹੋ ਗਈ ਕੈਨੇਡਾ ਦੇ ਵਿੱਚ, ਬਹੁਤ ਜ਼ਿਆਦਾ ਮਹਿੰਗਾਈ ਹੋ ਗਈ। ਇੱਧਰ ਆਪਣਾ ਅਦਰਕ ਦੇਖ ਲਓ, ਜਿੰਗਰ $2.97 ਦਾ ਅੱਧੀ ਕਿੱਲੋ। ਗਾਰਲਿਕ ਦੇਖ ਲਓ 97 ਸੈਂਟ, ਠੀਕ ਹੈ। ਆਹ ਆ ਗਈ ਆਪਣੇ ਲੌਂਗ ਸਕੁਐਸ਼, ਮਤਲਬ ਆਪਣੀ ਜਿਹਨੂੰ ਕੱਦੂ ਕਹਿ ਦਿੰਦੇ ਨੇ, $2.47। ਕਰੇਲਾ ਆ ਗਿਆ $2.67 LB, ਠੀਕ ਹੈ। ਪਹਿਲਾਂ ਨਾਲੋਂ ਮਹਿੰਗਾਈ ਹੋ ਗਈ ਵੀਰੇ, ਠੀਕ ਹੈ। ਆਹ ਚੁਕੰਦਰ ਆ ਗਈ ਤੁਹਾਡੀ $1.67।
ਆ ਡਰਾਈ ਫਰੂਟ ਆ ਗਏ, ਲੈ ਦੇਖ ਲਓ ਡਰਾਈ ਫਰੂਟ 100 ਗ੍ਰਾਮ ਨੇ। ਕੈਸ਼ੀਓ ਰੋ, ਮਤਲਬ ਆਪਣਾ ਕਾਜੂ ਹੈਗੇ ਨੇ, 100 ਗ੍ਰਾਮ $2.47 ਦੇ। ਬਦਾਮ ਦੇਖ ਲਓ, $1.88 ਦੇ 100 ਗ੍ਰਾਮ। ਠੀਕ ਹੈ, ਸਾਰਾ ਆਪਣਾ ਇੱਥੇ ਰੋਸਟਡ ਵੀ ਮਿਲ ਜਾਂਦੇ ਨੇ ਬਦਾਮ। ਆਹ ਆਪਣਾ ਦੇਖ ਲਓ, ਠੀਕ ਹੈ, $3.88 ਦੇ। ਅਖਰੋਟ ਮਿਲ ਜਾਂਦੇ ਨੇ, ਵਾਲਨਟ ਪੀਸ $2.48 ਦੇ। ਸਾਰੀਆਂ ਚੀਜ਼ਾਂ ਮਿਲਦੀਆਂ ਨੇ ਵੀਰੇ ਇੱਥੇ। ਨਾ ਨਾ, ਤੁਹਾਡੀ ਨਹੀਂ ਬਣਾਉਂਦਾ ਵੀਰੇ, ਟੈਨਸ਼ਨ ਨਾ ਲੈ, ਬੇਫਿਕਰ ਹੋ ਜਾ ਯਾਰ, ਨਹੀਂ ਬਣਾਉਂਗਾ ਬਾਈ। ਵਾਟਰਮੈਲਨ ਸੀਡ ਲੈ ਦੇ ਲਓ। ਸਟਾਰਟ ਕਰਿਆ ਵੀਰੇ, ਨਵੇਂ ਆਏ ਆ, ਸਟਾਰਟ ਕਰਿਆ। ਇਹ ਕੈਨੇਡਾ ਦੀ ਗਰੋਸਰੀ ਹੈ, ਠੀਕ ਹੈ, ਤੁਸੀਂ ਕੁਛ ਵੀ ਲੈ ਸਕਦੇ ਹੋ ਵੀਰੇ। ਆ ਬਲੂਬੈਰੀਜ਼ ਆ ਗਈ ਆਪਣੀ, ਇਹ $1.84 ਦੀਆਂ, ਇਹ ਵੀ ਲੈ ਲੈ ਇੱਕ। ਸਾਰਾ ਕੁਝ ਦੇਖ ਸਕਦੇ ਹੋ ਤੁਸੀਂ। ਇਹ ਆਪਣੇ ਹੌਟ ਡੌਗ ਆ ਗਏ, ਠੀਕ ਹੈ। ਆਹ ਆਪਣੇ ਬ੍ਰੈਡ ਬਰੁੱਡ ਆ ਗਏ। ਮੈਂ ਜ਼ਿਆਦਾਤਰ ਮਾਊਂਟ ਬਲੈਕ ਦਾ ਲੈ ਕੇ ਜਾਂਦਾ ਹੁੰਦਾ, ਕਿਉਂਕਿ ਇਹ $1.97 ਕੁਛ ਦਾ ਪੈਂਦਾ। ਜਿਹੜਾ ਇਹ ਕਲਾਸਿਕ ਵਾਈਟ ਹੈ, $3.27 ਦਾ। ਬ੍ਰੈਡ ਦੇਖ ਲਓ, 570 ਗ੍ਰਾਮ $3.27 ਦਾ ਪੈਂਦਾ ਹੈ ਕਲਾਸਿਕ ਵਾਈਟ ਵੰਡਰ, ਪਰ ਸੇਮ ਕੁਆਲਿਟੀ ਆਪਾਂ ਨੂੰ ਇਹ 'ਚ ਮਿਲਦੀ ਹੈ ਮਾਊਂਟ ਬਲੈਕ ਵਾਲੇ 'ਚੋਂ। ਤੁਸੀਂ ਦੇਖ ਸਕਦੇ ਹੋ ਇਹਨੂੰ ਚੂਜ਼ ਕਰਦਾ ਮਾਊਂਟ ਬਲੈਕ ਇੱਕ ਬੈਟਰ ਆਪਸ਼ਨ ਆਪਣੇ ਲਈ। ਲਓ ਜੀ, ਆਪਾਂ ਸਮਾਨ ਲੈ ਲਿਆ, ਬਨਾਨਾ ਵੀ ਲੈ ਲਏ, ਬੇਰ ਜੇ ਲੈ ਲਏ ਆਪਾਂ, ਠੀਕ ਹੈ। ਤੇ ਆਹ ਹੁਣ ਤੁਸੀਂ ਦੇਖ ਸਕਦੇ ਹੋ ਗਰਾਊਂਡ ਬੀਫ, ਤੁਸੀਂ ਇਹ ਦੇਖ ਸਕਦੇ ਹੋ ਕੀ ਰੇਟ ਚੱਲ ਰਿਹਾ, $6.48 100 ਗ੍ਰਾਮ, $7.48। ਮਤਲਬ ਚਿਕਨ ਇੱਥੇ ਸਸਤਾ ਯਾਰ, ਵੈਸੇ ਖਾਣਾ ਨਹੀਂ ਚਾਹੀਦਾ ਪਰ ਸਸਤਾ ਹੈ। ਮੈਂ ਤੁਹਾਨੂੰ ਦਿਖਾਉਣ, ਤੁਹਾਡੀ ਇਨਫੋਰਮੇਸ਼ਨ ਵਾਸਤੇ ਦੱਸ ਰਿਹਾ। ਤੁਸੀਂ ਦੇਖ ਸਕਦੇ ਹੋ ਬੀਫ ਹੈ ਸਾਰਾ, ਇਹ ਗ੍ਰਿਲਿੰਗ ਆਪਣਾ। ਆਹ ਦੇਖ ਲਓ, ਠੀਕ ਹੈ।
ਆਹ ਦੇਖ ਲਓ $11 ਦਾ। ਇਹ ਚਿਕਨ ਦਾ ਰੇਟ ਆ ਵੀਰੇ, ਹਲਾਲ ਹਲਾਲ ਚਿਕਨ ਤੁਸੀਂ ਸੁਣਿਆ ਹੋਊਗਾ ਆਪਣੇ ਪੰਜਾਬ 'ਚ। ਆਹ ਦੇਖ ਲਓ, 1 ਕਿਲੋ ਹੈ, ਠੀਕ ਹੈ। ਇਹ ਆਪਾਂ ਤੁਹਾਨੂੰ ਜਿੰਨਾ ਹੋ ਸਕੇ ਦਿਖਾ ਰਹੇ ਹਾਂ ਵੀ ਕੀ ਕੀ ਰੇਟ ਚੱਲ ਰਿਹਾ ਅੱਜ ਕੱਲ੍ਹ, ਠੀਕ ਹੈ। ਆਹ ਮਿਲਕ ਆ ਵੀਰੇ, ਤੁਸੀਂ ਦੇਖ ਸਕਦੇ ਹੋ। ਸਾਰੇ ਜ਼ਿਆਦਾਤਰ 4 ਲੀਟਰ ਵਾਲੀ ਪੈਕਿੰਗ ਲੈ ਕੇ ਜਾਂਦੇ ਨੇ। ਆਹ ਤੁਸੀਂ ਦੇਖ ਲਓ, $5.74 ਦਾ ਪੈ ਰਿਹਾ ਮਿਲਕ। ਕੱਲ੍ਹ ਮੈਂ ਮਹਿੰਗਾ ਲੈ ਕੇ ਗਿਆ, ਉਹਦੇ ਨਾਲੋਂ ਮਹਿੰਗਾ ਲੈ ਗਿਆ। ਚਲੋ ਇੱਥੇ ਲੈ ਕੇ ਜਾਣ ਦਾ ਫਾਇਦਾ ਜ਼ਰੂਰ ਹੈ, ਸਸਤਾ ਪੈਂਦਾ। ਸਰਦਾਰ ਸੁਪਰ ਮਾਰਕੀਟ 'ਚ $6 80 ਸੈਂਟ ਦਾ ਪੈ ਰਿਹਾ ਜੀ। ਐਗ ਦੇਖ ਲਓ ਵੀਰੇ, ਅਲੱਗ-ਅਲੱਗ ਤਰ੍ਹਾਂ ਦੇ 12 ਕੁਆਂਟੀਟੀ ਦੇ ਐਗ ਨੇ, ਕੋਈ $5 18, ਕੋਈ $7, ਕੋਈ $4.5 ਦਾ ਐਗ। ਇਹ ਐਗ ਨੇ, ਕੋਈ $8 ਦੇ, ਕੋਈ $5 ਦੇ, 12 ਪੀਸ ਹੁੰਦੇ ਨੇ ਇਹ ਐਗ ਦੇ ਵਿੱਚ। ਬਟਰ ਦੇਖ ਲਓ ਤੁਸੀਂ, ਅਲੱਗ ਤਰ੍ਹਾਂ ਦਾ, ਮਤਲਬ ਕੁਆਂਟੀਟੀ ਸਾਰੀ ਹੈ ਵੀਰੇ। ਇਹ ਡੈਰੀ ਵਾਲੀ ਪ੍ਰੋਡਕਟ ਆ ਗਏ ਸਾਰੇ। ਤੁਸੀਂ ਪਨੀਰ ਲੈਣਾ, ਕੁਛ ਹੋਰ ਲੈਣਾ, ਸਾਰੇ ਡੈਰੀ ਪ੍ਰੋਡਕਟ ਆ ਗਏ, ਠੀਕ ਹੈ। ਜਿੰਨਾ ਹੋ ਸਕੇ ਮੈਂ ਤੁਹਾਨੂੰ ਦਿਖਾਤਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਤਾਂ ਕਿ ਤੁਹਾਡੇ ਲਈ ਹੋਰ ਵੀ ਇਨਫੋਰਮੇਸ਼ਨ ਵੀਡੀਓ ਆਪਾਂ ਲੈ ਕੇ ਆ ਸਕੀਏ, ਠੀਕ ਹੈ। ਤੇ ਹਰ ਚੀਜ਼ ਮਿਲਦੀ ਹੈ, ਜੇ ਇਲੈਕਟ੍ਰੋਨਿਕਸ ਆਈਟਮ ਤੋਂ ਲੈ ਕੇ ਕੋਈ ਵੀ ਸਮਾਨ ਤੋਂ ਤੁਹਾਨੂੰ ਸਭ ਮਿਲ ਜਾਏਗਾ। ਜਿਹੜੀ ਇਹ ਵੀਡੀਓ 'ਚ ਨਾ ਮੈਂ ਗਰੋਸਰੀ ਮੇਨ ਮੇਨ ਚੀਜ਼ ਦਿਖਾਵਾਂਗੇ ਜਿਹੜੀ ਆਪਾਂ ਨੂੰ ਇੰਡੀਆ ਦੇ ਵਿੱਚ ਜ਼ਰੂਰਤ ਹੁੰਦੀ ਹੈ ਲਗਭਗ। ਆਹ ਤੁਸੀਂ ਆਟਾ ਦੇਖ ਸਕਦੇ ਹੋ, ਆਹ ਲਓ ਚਾਵਲ, ਬਰਾਊਨ ਰਾਈਸ ਚਾਵਲ ਦੇਖ ਲਓ, ਠੀਕ ਹੈ। 8 ਕਿਲੋ ਬਰਾਊਨ ਰਾਈਸ ਚਾਵਲ $34 ਦੇ ਨੇ ਵੀਰੇ। ਆਹ ਤੁਸੀਂ ਚਾਵਲ ਲੈਣੇ ਚਾਹੋਗੇ ਤਾਂ 8 ਕਿਲੋ। ਆਹ ਦੇਖ ਲਓ, 14.5, $14 27 ਸੈਂਟ, 4.5 ਕਿਲੋ। ਇਹ ਹੈਗੇ ਨੇ ਚਾਵਲ ਦਾ ਰੇਟ, ਠੀਕ ਹੈ। ਇੱਦਾਂ ਹੀ ਆਟਾ ਵੀ। ਤੇ ਆਪਾਂ ਜਿੰਨੀ ਕੁ ਲੋੜੀ ਦੀ ਚੀਜ਼ ਆਪਾਂ ਤੁਹਾਨੂੰ ਸਾਰੀ ਦਿਖਾਤੀ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਕੈਨੇਡੀਅਨ ਟਾਇਰ, ਉੱਥੇ ਦੇਖਦੇ ਹਾਂ ਕੋਈ ਮਿਲ ਜੇ ਸਿਸਟਮ।
ਉਹ ਕਰਦੇ ਯਾਰ ਨਾ, ਤੁਸੀਂ ਦੇਖ ਸਕਦੇ ਹੋ। ਆਪਾਂ ਸੋਚ ਰਹੇ ਸੀ ਯਾਰ ਕਿ ਬਰਨਰ ਸਟੋਵ ਲੈ ਚੱਲੀਏ, ਕਿਉਂਕਿ ਜਿੱਥੇ ਮੈਂ ਰਹਿਣਾ ਉੱਥੇ ਕਿਚਨ ਹੈ ਨਹੀਂ ਗੀ, ਤੇ ਮੈਂ ਸੋਚਦਾ ਚਾਹ ਚੂਹ ਬਣਾ ਲਿਆ ਕਰੀਏ, ਕਿਉਂਕਿ ਉੱਪਰ ਆਂਟੀ ਹੀ ਚਾਹ ਬਣਾ ਕੇ ਦਿੰਦੀ ਹੈ। ਸੋ ਦੇਖਦੇ ਹਾਂ ਕੋਈ ਮਿਲਦਾ ਇੱਥੇ ਸਿਸਟਮ। ਇੱਧਰ ਸਾਰੇ ਬੱਚਿਆਂ ਦੇ ਟੋਆਏ ਆ ਗਏ। ਦੇਖ ਲਓ ਟੋਆਏ ਕਿੰਨੇ ਮਹਿੰਗੇ ਮਹਿੰਗੇ ਨੇ, 20-20 ਡਾਲਰ ਦੇ ਟੋਆਏ ਨੇ, 26-26 ਡਾਲਰ ਦੇ ਟੋਆਏ। ਦੇਖੋ ਕਿੰਨੇ ਮਹਿੰਗੇ ਟੋਆਏ ਨੇ। ਗੁੜੀਆ ਦੇਖ ਲਓ ਇੱਥੇ ਜੇ ਲੈਣੀ ਹੈ ਲੰਮੀ ਗੁੜੀਆ, 34 ਡਾਲਰ ਦੀ। ਅਮਾਨਤ ਅਮਾਨਤ ਦੇਖ ਤੇਰੇ ਵਾਸਤੇ 12 ਡਾਲਰ 97। ਇਹ ਸਾਰੇ ਆ ਗੇਮ ਗੂਮਸ ਨੇ, 90-90 ਡਾਲਰ ਦੇ, 64-64 ਡਾਲਰ ਦੇ ਮਿਲਦੇ ਨੇ। ਇਹ ਗੇਮ ਸਟੋਰ ਹੈ। ਆਹ ਦੇਖ ਸਕਦੇ ਹੋ ਇਲੈਕਟ੍ਰੋਨਿਕਸ ਆਈਟਮ ਵੀ ਇੱਕ ਇੱਥੇ ਹੈਗੇ ਨੇ। ਸੈਮਸੰਗ ਦੀ LED 648, 55 ਇੰਚੀ, 65 ਇੰਚੀ 1298 ਦੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਆਹ 43 ਇੰਚੀ 448 ਦੀ। ਇਹ ਸਾਰੀਆਂ LEDਆਂ ਨੇ, ਇਲੈਕਟ੍ਰੋਨਿਕਸ ਆਈਟਮ ਆ ਗਈਆਂ। ਲਓ ਜੀ, ਹੁਣ ਆਪਾਂ ਚੱਲੇ ਘਰੇ, 5-10 ਮਿੰਟਾਂ ਨੂੰ ਪਹੁੰਚ ਜਾਂਗੇ। ਜੇ ਵੀਡੀਓ ਚੰਗੀ ਲੱਗੀ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। Thank you so much.